ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਜੇ ਮੈਂ ਤੈਨੂੰ ਰਿਕਸ਼ਾ ਦੇਵਾਂ, ਉਹ ਨਹੀਂ ਚਾਹੀਦਾ? ਨਹੀਂ ਚਾਹੀਦਾ? ਕਿੱਡਾ ਭੋਲਾ ਬੰਦਾ ਸੀ।
ਨਹੀਂ, ਮੈਨੂੰ ਸਾਇਕਲ ਚਾਹੀਦਾ।
ਸਾਇਕਲ ਚਾਹੀਦਾ ਵਾ। ਤੇ ਤੂੰ ਮਹਾਰਾਜ ਨੂੰ ਕਹਿਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਹੁੰਦਾ ਵਾ।
ਤੁਹਾਨੂੰ ਮੈਂ ਸਹੀ ਦੱਸਾਂ ਬਾਬਾ ਜੀ?
ਹਾਂ।
ਮੈਨੂੰ ਨਾ ਥੋੜਾ ਜਿਹਾ, ਮੈਂ ਤਾਂ ਉਹ ਸਹੀ ਵੀ ਨਹੀਂ ਥੋੜਾ ਜਿਹਾ ਨਾ।
ਨਹੀਂ, ਤੂੰ ਬਿਲਕੁਲ ਸਹੀ ਆ।
ਸਹੀ ਆ, ਮੈਨੂੰ ਨਾ ਬੋਲਣਾ ਵੀ ਨਹੀਂ ਥੋੜਾ ਮਜ਼ਾ ਆਉਂਦਾ ਤਾਂ।
ਕੋਈ ਗੱਲ ਨਹੀਂ, ਬਿਲਕੁਲ ਸਹੀ ਆ। ਜਿਹਦੀ ਇੱਥੇ ਨਹੀਂ ਬਿਰਤੀ ਜੁੜਦੀ, ਉਹਦੀ ਗੁਰੂ ਨਾਲ ਜੁੜਦੀ ਆ। ਠੀਕ ਹੈ ਪਿਆਰਿਓ? ਹਾਂ।
ਪਤਾ ਨਹੀਂ, ਮੇਰੇ ਡੈਡੀ ਤੇ ਛੱਡ ਤੇ ਗਿਆ, ਮੈਨੂੰ ਨਾਂ ਨਹੀਂ ਲੈਣਾ ਆਉਂਦਾ ਗੇਟ ਦਾ।
<laughs> ਠੀਕ ਹੈ ਪਿਆਰਿਓ, ਤੇ ਸਾਇਕਲ ਚਾਹੀਦਾ ਹੈ ਆਉਣ ਜਾਣ ਵਾਸਤੇ, ਰੋਟੀ ਵਾਸਤੇ। 100 ਰੁਪਏ ਤਾਂ ਮਾਤਾ ਜੀ ਨੇ ਤੈਨੂੰ ਆਉਣ ਵਾਸਤੇ ਦਿੱਤਾ। ਦਿਖਾ ਕਿੰਨੇ ਪੈਸੇ ਬਚੇ, ਕਿੰਨੇ ਪੈਸੇ ਬਚ ਗਏ? ਅੱਛਾ, ਆਹ ਪੈਸੇ ਬਚ ਗਏ ਆ।
ਹਾਂਜੀ, ਆਹ ਡੈਡੀ ਦੇ ਦੇ।
ਆਹ ਲੈ ਲਓ, ਆਹ ਲੈ ਲਓ, ਇਹ ਤੇ ਮਾਤਾ ਨੂੰ ਦੇ ਦਿਓ।
ਨਹੀਂ, ਨਹੀਂ।
ਆ ਮੇਰੀ ਗੱਲ ਤਾਂ ਸੁਣੋ, ਇਹ ਮਾਤਾ ਨੂੰ ਦੇ ਦਿਓ ਇੱਕ ਆ ਵੀ, ਠੀਕ ਆ? ਆ ਵੀ ਮਾਤਾ ਨੂੰ ਦੇ ਦਿਓ। ਕਿਹੜਾ ਫੋਨ ਨੰਬਰ ਲਿਖਿਆ? ਅੱਛਾ, ਆਹ ਤੇ ਉਹਦਾ ਵਾ, ਨਿਰਵੈਰ ਭਾਈ ਦਾ ਨਾ। ਕੋਈ ਗੱਲ ਨਹੀਂ, ਆ ਜਾਂਦੇ ਭਾਈ ਨੇ ਆ ਜਾਣਾ ਵਾ। ਤੈਨੂੰ ਕੱਲ੍ਹ ਨਵਾਂ ਸਾਇਕਲ ਤੇ ਮਿਲ ਜੂਗਾ, ਠੀਕ ਹੈ?
ਤੁਸੀਂ ਆਪਣਾ ਦੇ ਦਿਓ ਫੋਨ।
ਨਹੀਂ, ਮੈਂ ਆਪਣਾ ਨਹੀਂ ਦੇਖਦਾ, ਤੂੰ ਨਿਰਵੈਰ ਭਾਈ ਨੂੰ ਕਰ ਲਈਂ ਫੋਨ ਤੇ ਸਵੇਰੇ ਤੂੰ 11 ਵਜੇ ਆ ਜੀਂ, ਕੱਲ੍ਹ ਤੈਨੂੰ ਨਵਾਂ ਸਾਈਕਲ ਮਿਲ ਜੂਗਾ। ਠੀਕ ਹੈ ਸਿੰਘਾ, ਤੇਰਾ ਗੁਰੂ ਬੜਾ ਬੇਅੰਤ ਹੈ, ਠੀਕ ਹੈ, ਭਰੋਸਾ ਰੱਖੀਂ।
ਮੈਂ ਬੜੇ ਆ।
ਠੀਕ ਹੈ।
ਮੈਂ ਗੇੜਾ ਨਾ ਕੋਈ ਮੈਨੂੰ।
ਨਹੀਂ ਪੈਂਦਾ ਤੈਨੂੰ ਗੇੜਾ? ਗੇੜਾ ਕਿੱਥੋਂ ਪਿਆ ਤੈਨੂੰ? ਮਾਇਆ ਵੀ ਮਿਲ ਗਈ, ਆਉਣ ਜਾਣ ਦੀ ਮਿਲੀ ਮਾਇਆ ਕਿ ਨਹੀਂ? ਮਿਲ ਗਈ ਨਾ? ਹੁਣ ਖੁਸ਼ ਹੋ ਕੇ ਘਰ ਜਾ, ਠੀਕ ਹੈ? ਕੱਲ੍ਹ ਸਵੇਰੇ 11 ਵਜੇ ਆ ਜੀਂ, ਕੱਲ੍ਹ ਤੈਨੂੰ ਮਿਲ ਜੂਗਾ, ਠੀਕ ਹੈ ਸਾਈਕਲ। ਰਿਕਸ਼ਾ ਨਹੀਂ ਚਾਹੀਦਾ? ਪੱਕੀ ਗੱਲ ਹੈ, ਰਿਕਸ਼ਾ ਨਹੀਂ ਚਾਹੀਦਾ?
ਦੱਸਾਂ, ਮੈਂ ਤਾਂ ਚਲਣਾ ਨਹੀਂ ਆਉਂਦਾ।
ਮਹਿੰਗਾ ਮਹਿੰਗਾ ਹੁੰਦਾ ਜੀ ਰਿਕਸ਼ਾ।
ਚੱਲਣਾ ਮੰਨਦੇ ਆ ਗੁਰੂ।
ਨਹੀਂ ਲੈਣਾ, ਸਾਈਕਲ ਹੀ ਲੈਣਾ।
ਕਿਹੜੀ ਚੀਜ਼ ਦੀ ਕਿਹੜੀ ਚੀਜ਼ ਦੀ ਲੋੜ ਆ?
ਆਹ ਇਮਾਨਦਾਰੀ। ਠੀਕ ਆ ਪਿਆਰਿਓ, ਠੀਕ ਆ। ਹੁਣ ਤੇਰੇ ਕੋਲ ਮਾਇਆ ਆ ਗਈ ਹੈ, ਹੁਣ ਤੂੰ ਅਰਮਾਨ ਨਾਲ ਘਰ ਜਾ ਤੇ ਕੱਲ੍ਹ ਸਵੇਰੇ 11 ਵਜੇ ਆ ਜੀਂ। ਠੀਕ ਹੈ ਰਾਜੇ? ਚਲੋ ਠੀਕ ਹੈ, ਬਾਕੀ ਮੈਂ ਫਿਰ ਕਹਾਂ, ਤੈਨੂੰ ਦੇਣ ਵਾਲਾ ਕੌਣ ਹੈ? ਤੇਰਾ ਗੁਰੂ, ਗੁਰੂ ਰਾਮਦਾਸ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਸੋ ਸਿੰਘ ਆ ਗਿਆ ਜੀ। ਬਾਰਿਸ਼ ਬਹੁਤ ਪੈ ਰਹੀ ਸੀ ਤੇ ਆਪਾਂ ਥੋੜਾ ਲੇਟ ਹੋ ਗਏ। ਤੇ ਆ ਸਿੰਘ ਨੂੰ ਸਾਈਕਲ ਦੀ ਲੋੜ ਸੀ, ਖਿਲਚੀਆਂ ਤੋਂ ਆਇਆ ਜੀ ਅੰਮ੍ਰਿਤਸਰ ਸਾਹਿਬ। ਤੇ ਵੀਰ ਨਾ ਮਜ਼ਦੂਰੀ ਕਰਦਾ ਤੇ ਕਹਿੰਦਾ ਪਿੰਡ ਤੋਂ ਮੈਂ ਰਈਆ ਜਾਣਾ ਹੁੰਦਾ ਭਾਜੀ, ਤੇ ਮੈਨੂੰ ਪੈਦਲ ਜਾਣਾ ਪੈਂਦਾ, ਕੋਈ ਬਹਾ ਕੇ ਵੀ ਨਹੀਂ ਲੈ ਕੇ ਜਾਂਦਾ। ਤੇ ਦਿਮਾਗੋਂ ਥੋੜਾ ਜਿਹਾ ਵੀਰ ਸਿੱਧਰਾ ਹੈਗਾ। ਤੇ ਆਹ ਦੇਖ ਲਓ, ਆਹ ਸਾਡੇ, ਮੈਂ ਨਹੀਂ ਕਹਿੰਦਾ ਹੁੰਦਾ, ਇਹ ਲਾਈਵ ਆ ਜੀ, ਗੁਰਸਿੱਖਾਂ ਦੇ ਹਾਲ ਇੱਕ ਸਾਈਕਲ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਹੋ? ਚੜ੍ਹਦੀ ਕਲਾ ਜੀ। ਪਿਆਰਿਓ, ਮਾਫੀ ਚਾਹੁੰਦੇ, ਮੈਂ ਥੋੜਾ ਲੇਟ ਹੋ ਗਿਆ, ਬਾਰਿਸ਼ ਬੜੀ ਪੈ ਰਹੀ ਸੀ। ਤੇ ਘਰ ਦੱਸ ਕੇ ਆਏ ਜੀ ਮਾਤਾ ਨੂੰ?
ਹਾਂਜੀ, ਮੈਂ ਤੇ ਬਾਬੇ ਨੂੰ ਕਿਹਾ ਫੋਨ ਲਾਉਣਾ ਆਪਣੇ ਪਿੰਡ ਵਾਲੇ।
ਨਹੀਂ, ਮਾਤਾ ਨੂੰ ਕਿਹਾ ਸੀ?
ਹਾਂਜੀ।
ਦੱਸਿਆ ਸੀ ਮਾਤਾ ਨੂੰ?
ਮਾਤਾ ਨੇ 200 ਰੁਪਇਆ ਲਿਆ, 300 ਦਿੱਤਾ ਨੇ ਮੈਨੂੰ।
ਮਾਤਾ ਨੂੰ ਪੈਸੇ ਦੇ ਕੇ ਆਏ ਆ ਜਿਹੜੇ ਕੱਲ੍ਹ ਆਪਾਂ ਤੁਹਾਨੂੰ ਫੜਾਏ ਸੀ। ਹੁਣ ਤਾਂ ਸਾਈਕਲ ਤੇ ਆਣਾ, ਸਾਈਕਲ ਚਾਹੀਦਾ ਸੀ ਨਾ?
ਤੁਹਾਨੂੰ ਕਿਹਨੇ ਦਿੱਤਾ ਭਲਾ ਹੁਣ ਸਾਈਕਲ, ਕਿਹਨੇ ਦਿੱਤਾ ਵਾ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਮੱਥਾ ਟੇਕਿਆ ਬਾਬਾ ਦੀਪ ਸਿੰਘ ਦੇ?
ਮੈਂ ਚਾਹ ਗਿਆ, ਇੱਕ ਮੈਨੂੰ ਵੀ ਨੇ ਚਾਹ ਕਰ।
ਚਾਹ ਨਹੀਂ ਮਿਲੀ? ਚਾਹ ਆਪਾਂ ਕੋਈ ਨਹੀਂ ਪੀਂਦੇ ਬਾਹਰੋਂ ਆ, ਠੀਕ ਹੈ? ਚਾਹ ਪੀਂਦੇ ਆ। ਤੇ ਆਹ ਰਾਜੇ ਤੇਰਾ ਸਾਈਕਲ ਆ, ਦੇਖ ਮਾੜਾ ਜਿਹਾ, ਠੀਕ ਹੈ? ਨਵਾਂ ਸਾਈਕਲ ਅੱਗੇ ਮੈਂ ਟੋਕਰੀ ਲਵਾਤੀ ਆ, ਤੇ ਤਾਂ ਕਿ ਤੂੰ ਰੋਟੀ ਵਗੈਰਾ ਤੂੰ ਪਾ ਕੇ ਅੱਗੇ ਲੈ ਕੇ ਜਾ ਸਕੇ। ਸੌਖਾ ਹੋ ਜਾਊਗਾ ਤੈਨੂੰ ਹੁਣ।
ਗੱਡੀ ਆ ਗਈ ਬਾਬੇ ਨੇ।
ਇਹ ਗੱਡੀ ਆ ਗਈ ਆ। ਧੰਨ ਗੁਰੂ ਰਾਮਦਾਸ, ਗੱਡੀ ਐ, ਕਾਰ ਆ, ਕਾਰ ਤੇਰੀ ਹੈ, ਹੈਂ?
ਆਪਣੀ ਗੱਡੀ ਆ।
ਆਪਣੀ ਗੱਡੀ ਆ। ਚਲੋ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਇਹ ਤੈਨੂੰ ਦੇਣ ਵਾਲਾ ਤੇਰਾ ਗੁਰੂ ਹੈ, ਤੇਰਾ ਪਾਤਸ਼ਾਹ ਹੈ ਗੁਰੂ ਰਾਮਦਾਸ, ਠੀਕ ਹੈ? ਅਸੀਂ ਤੈਨੂੰ ਕੁਛ ਨਹੀਂ ਦਿੱਤਾ ਵੀਰ, ਜਿਹਦਾ ਤੂੰ ਬਾਣਾ ਪਾਇਆ, ਜਿਹਦਾ ਤੂੰ ਨਾਮ ਜਪਦਾ ਹੈ, ਉਹ ਤੇਰਾ ਗੁਰੂ ਨੇ ਤੈਨੂੰ ਇਹ ਭੇਟਾ ਕੀਤੀ ਹੈ, ਆਪਾਂ ਤੈਨੂੰ ਕੁਛ ਨਹੀਂ ਕੀਤਾ, ਠੀਕ ਹੈ? ਮਾਤਾ ਜੀ ਨੂੰ ਵੀ ਕਹਿਣਾ ਕਿ ਦੇਣ ਵਾਲਾ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ। ਚਲੋ ਠੀਕ ਹੈ, ਹੁਣ ਹੌਲੀ ਹੌਲੀ ਲੈ ਕੇ ਜਾਇਓ, ਠੀਕ ਹੈ? ਇਹ ਹੁਣ ਇੱਕ ਤੁਹਾਡੀ ਹੈ, ਠੀਕ ਹੈ? ਜਿਹੜਾ ਵੀ ਤੈਨੂੰ ਮਿਲਣਾ, ਕਿਹਨੇ ਦਿੱਤੀ ਆ? ਇਹੀ ਕਹਿਣਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਹੈ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਅੱਗੇ ਲੈ ਕੇ ਜਾਇਓ, ਠੀਕ ਹੈ? ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ।